ਮੈਂ ਹਾਂ ਤੁਹਾਡਾ ਆਪਣਾ ਦੋਸਤ ਤੇ ਹੋਸਟ Surinder Sahota, ਤੁਸੀਂ ਦੇਖ ਰਹੇ ਹੋ Sahota Talk Show. ਅੱਜ ਖਾਸ ਗੱਲਬਾਤ ਧਰਮ ਦੇ ਮੁੱਦੇ ਨੂੰ ਲੈ ਕੇ ਮੇਰੇ ਨਾਲ ਨੇ ਬਹੁਤ ਹੀ ਸਤਿਕਾਰਯੋਗ pawan kumar ਜੀ। ਪਵਨ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ।
ਸਭ ਤੋਂ ਪਹਿਲਾਂ ਪਵਨ ਜੀ, ਮੈਂ ਇਹ ਬੇਨਤੀ ਕਰਾਂਗਾ ਤੁਸੀਂ ਆਪਣੇ ਬਾਰੇ ਦੱਸੋ, ਜਿਸ ਸੰਸਥਾ ਦੇ ਨਾਲ ਤੁਸੀਂ ਜੁੜੇ ਹੋ, ਜਿਸ ਸੰਸਥਾ ਨੂੰ ਤੁਸੀਂ ਚਲਾ ਰਹੇ ਹੋ, ਕਿਰਪਾ ਕਰਕੇ ਦਰਸ਼ਕਾਂ ਨੂੰ ਪਹਿਲਾਂ ਉਹਦੇ ਬਾਰੇ ਜ਼ਰੂਰ ਰੂਬਰੂ ਕਰਾਓ।
ਨਮਸਕਾਰ, ਜੈ ਸ਼੍ਰੀ ਰਾਮ। ਮੇਰਾ ਨਾਮ pawan kumar ਔਰ ਮੈਂ ਸ਼੍ਰੀ Sanatan dharm Punjab ਮਹਾਵੀਰ ਦਲ ਦੇ ਨਾਲ ਤਕਰੀਬਨ ਦਸ ਸਾਲ ਦੀ ਉਮਰ ਸੀਗੀ ਜਦੋਂ ਦਾ ਮੈਂ ਜੁੜਿਆ, ਛੋਟੇ ਹੁੰਦਿਆਂ ਤੋਂ ਹੀ, ਔਰ ਮੈਂ ਸੇਵਾ ਨਿਭਾ ਰਿਹਾ ਬਜ਼ੁਰਗਾਂ ਦੀ ਛਤਰ ਛਾਇਆ ਦੇ ਵਿੱਚ। ਔਰ ਮਹਾਵੀਰ ਦਲ ਦੇ ਵਿੱਚ ਸਾਨੂੰ ਇਹੋ ਹੀ ਸਿਖਾਇਆ ਜਾਂਦਾ ਕਿ ਸੇਵਾ ਕਿਸ ਤਰ੍ਹਾਂ ਕਰਨੀ ਹੈ, ਲੋਕ ਸੇਵਾ ਕਿਸ ਤਰ੍ਹਾਂ ਕਰਨੀ ਹੈ, ਲੋਕਾਂ 'ਚ ਕਿਸ ਤਰ੍ਹਾਂ ਵਿਚਰਨਾ, ਆਪਣਾ ਹਾਵ ਭਾਵ, ਆਪਣਾ ਵਿਚਾਰ ਵਟਾਂਦਰਾ ਕਿਸ ਤਰ੍ਹਾਂ ਸ਼ੁੱਧ ਹੋਣਾ ਚਾਹੀਦਾ, ਸਾਨੂੰ ਇਹ ਦੱਸਿਆ ਜਾਂਦਾ ਇਸ ਸੰਸਥਾ ਦੇ ਵਿੱਚ।
ਜੀ।
ਜਦੋਂ ਅਸੀਂ ਬਜ਼ੁਰਗਾਂ ਦੇ ਨਾਲ ਚੱਲਦੇ ਸੀਗੇ, ਉਹ ਸਾਨੂੰ ਦੱਸਦੇ ਸੀਗੇ ਕਿ ਕਿਸ ਤਰ੍ਹਾਂ ਤੁਹਾਡਾ ਬੋਲਚਾਲ ਹੋਣਾ ਚਾਹੀਦਾ, ਲੋਕਾਂ 'ਚ ਰਹਿਣਾ ਕਿਸ ਤਰ੍ਹਾਂ ਕਰਨਾ, ਉਹ ਸਾਨੂੰ ਦੱਸਿਆ ਜਾਂਦਾ ਸੀ, ਤਾਂ ਕਿ ਅਸੀਂ ਇਸ ਮਤਲਬ ਮੁਆਸ਼ਰੇ ਦੇ ਵਿੱਚ ਜਿਸ ਤਰ੍ਹਾਂ ਅਸੀਂ ਰਹਿ ਰਹੇ ਹਾਂ, ਉਹਨੂੰ ਕਿਸ ਤਰ੍ਹਾਂ ਲੋਕਾਂ 'ਚ ਵਿਚਰਨਾ।
ਜੀ। ਪਵਨ ਜੀ, ਤੁਹਾਨੂੰ ਲੱਗਦਾ ਨਹੀਂ ਆ ਕਿ ਸਨਾਤਨ ਧਰਮ, ਸਨਾਤਨ ਨਾਮ ਜੁੜਦਾ ਹੈ ਤੁਹਾਡੇ ਇਸ ਸੰਸਥਾ ਦੇ ਨਾਲ ਵੀ?
ਜੀ।
ਭਾਰਤ ਇੱਕ ਸਨਾਤਨੀ ਦੇਸ਼ ਆ ਜਿਹਦੇ ਵਿੱਚ ਬਹੁ ਗਿਣਤੀ ਜਿਹੜੀ ਆ ਹਿੰਦੂਆਂ ਦੀ ਪਾਈ ਜਾਂਦੀ ਹੈ, ਪਰ ਤੁਹਾਨੂੰ ਲੱਗਦਾ ਨਹੀਂ ਹੈ ਕਿ ਵੀਹ ਸੌ ਪੰਜੀ ਤੱਕ ਆਉਂਦੇ ਆਉਂਦੇ ਜਿਹੜਾ ਸਾਡਾ ਸਨਾਤਨ ਧਰਮ ਹੈ, ਜਿਹੜੇ ਸਾਡੇ ਸਨਾਤਨੀ ਲੋਕ ਹੈ, ਉਹਨਾਂ ਦੀ ਗਿਣਤੀ ਘਟਦੀ ਜਾ ਰਹੀ ਹੈ?
ਹੂੰ ਜੀ ਜੀ
ਇਹਦਾ ਕਾਰਨ ਕੀ ਹੈ?
ਦੇਖੋ ਜੀ, ਗਿਣਤੀ ਨਹੀਂ ਘਟ ਰਹੀ, ਆਪਣੀ ਸੋਚ ਜਿਹੜੀ ਮਾਡਰਨ ਤਰੀਕਾ ਜਿਹੜਾ ਲੋਕ ਅਪਣਾ ਰਹੇ ਨੇ ਨਾ, ਉਹ ਦੂਸਰੇ ਨੂੰ ਵਿਚਾਰਨੇ ਨਹੀਂ ਚਾਹੁੰਦੇ, ਸੰਸਥਾਵਾਂ ਦੇ ਨਾਲ ਜਾਂ ਧਰਮ ਦੇ ਨਾਲ ਉਹ ਜੁੜਨਾ ਨਹੀਂ ਚਾਹੁੰਦੇ, ਆਪਣੇ ਹੀ ਕੰਮਾਂ ਕਾਰਾਂ ਦੇ ਰੁਝੇਵਿਆਂ 'ਚ ਰੁੱਝੇ ਹੋਏ ਨੇ।
ਜੀ।
ਸਨਾਤਨ ਧਰਮ ਇੱਕ ਐਸੋ ਇਹੋ ਜਿਹਾ ਚੀਜ਼ ਆ, ਮਤਲਬ ਜਿਹੜੀ ਕਦੀ ਸ਼ੁਰੂ ਸ਼ੁਰੂਆਤ ਤੋਂ ਹੋਈ ਆ ਔਰ ਅੰਤ ਵੀ ਇਹਦੇ ਤੇ ਵੀ ਨਹੀਂ ਹੋਣਾ, ਇਹੋ ਹੀ ਚੱਲੇਗਾ।
ਜੀ।
ਔਰ ਇਸ ਸਨਾਤਨ ਧਰਮ ਦੇ ਵਿੱਚ ਬਹੁਤ ਲੋਕ ਦੁਨੀਆ ਜੁੜੀ ਹੋਈ ਆ ਔਰ ਹੋਰ ਵੀ ਜੁੜ ਰਹੇ ਨੇ। ਤੁਸੀਂ ਇਹ ਦੇਖੋ ਕਿ ਬਾਹਰ ਵਾਲੇ ਮੁਸਲਿਮ ਕੰਟਰੀ ਵੀ ਜਿਹੜੇ ਸਨਾਤਨ ਧਰਮ ਨੂੰ ਇਸ ਟਾਈਮ ਦੇ ਉੱਤੇ ਬਹੁਤ ਜ਼ਿਆਦਾ ਮਤਲਬ ਪਸੰਦ ਕਰ ਰਹੇ ਨੇ।
ਜੀ।
ਉਹਦਾ ਕਾਰਨ ਇਹ ਹੈ ਕਿ ਸਾਡਾ ਰਹਿਣ ਸਹਿਣ, ਸਾਡੀ ਸੋਚ, ਅਸੀਂ ਕਿਸੇ ਨਾਲ ਲੜਾਈ ਝਗੜਾ ਨਹੀਂ ਚਾਹੁੰਦੇ, ਅਸੀਂ ਬੜੇ ਹੀ ਅਮਨ ਅਮਾਨ ਵਾਲੇ ਲੋਕ ਆ।
ਜੀ।
ਅਸੀਂ ਕਿਸੇ ਦੇ ਨਾਲ ਮਤਲਬ ਲੜਾਈ ਝਗੜਾ ਕਿਸੇ ਆਂਢੀ ਗੁਆਂਢੀ ਮੁਲਕ ਨਾਲ ਵੀ ਨਹੀਂ ਲੜਨਾ ਚਾਹੁੰਦੇ।
ਜੀ।
ਪਰ ਜਦੋਂ ਸਾਨੂੰ ਕੋਈ ਜ਼ਿਆਦਾ ਤੰਗ ਕਰਦਾ, ਫਿਰ ਸਨਾਤਨੀ ਜਿਹੜਾ ਵਾ ਫਿਰ ਉਹ ਸਿੱਧਾ ਹੋ ਕੇ ਖੜਾ ਹੋ ਜਾਂਦਾ ਵਾ ਔਰ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ।
ਜੀ।
ਦੇਖੋ ਹੁਣ Punjab 'ਚ ਰਹਿ ਰਹੇ ਬੜੇ ਹੀ ਭਰਾ ਭਾਈਬੰਦੀ ਨਾਲ, ਸਾਰੇ ਪ੍ਰੇਮ ਪਿਆਰ ਨਾਲ ਰਹਿੰਦੇ ਨੇ, ਇੱਕ ਦੂਜੇ ਦੀ ਰਿਸ਼ਤੇਦਾਰੀਆਂ ਵੀ ਨੇ।
ਜੀ।
ਤਾਂ ਕਿ ਇਹ ਚੀਜ਼ਾਂ ਜਿਹੜੀਆਂ ਨੇ, ਸਨਾਤਨ ਜਿਹੜਾ ਵਾ ਉਹ ਸਿਖਾਉਂਦਾ ਹੀ ਨਹੀਂ ਸਾਨੂੰ ਇਹ ਚੀਜ਼ਾਂ ਨੂੰ ਗਲਤ ਪਾਸੇ ਜਾਣ ਵੱਲੋਂ। ਨਾ ਸਾਡੇ ਦਿਮਾਗ 'ਚ ਇਹੋ ਜਿਹੀਆਂ ਚੀਜ਼ਾਂ, ਅਸੀਂ ਸ਼ਾਸਤਰ ਪੜ੍ਹਦੇ ਹਾਂ, ਅਸੀਂ ਹੋਰ ਚੀਜ਼ਾਂ ਕਰਦੇ ਹਾਂ, ਤਾਂ ਕਿ ਉਹ ਸਨਾਤਨ ਧਰਮ ਹੀ ਸਾਨੂੰ ਇਹ ਸਾਰਾ ਕੁਝ ਸਿਖਾ ਰਿਹਾ।
ਪਵਨ ਜੀ, ਤੁਹਾਨੂੰ ਲੱਗਦਾ ਨਹੀਂ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਜੋ ਅੱਜ ਚੱਲ ਰਿਹਾ ਹੈ ਸਾਡੇ Hindu ਮਤ ਦੇ ਵਿੱਚ, ਸਾਡੇ ਸਨਾਤਨ ਮਤ ਦੇ ਵਿੱਚ, ਕਿ ਹਰੇਕ ਜਿਹੜਾ, ਕਿਉਂਕਿ ਤੁਹਾਡਾ ਜਿਹੜੇ ਜਿਹੜੀ ਸੰਸਥਾ ਉਹ ਤਾਂ ਬਹੁਤ ਪੁਰਾਣੀ ਚੱਲਦੀ ਆ ਰਹੀ ਹੈ, ਪਰ ਅੱਜ ਲੱਗਦਾ ਨਹੀਂ ਕਿ ਹਰੇਕ ਦਸ ਜਾਣੇ ਇਕੱਠੇ ਹੋ ਕੇ ਇੱਕ ਆਪਣਾ ਜਿਹੜਾ ਇੱਕ ਸੰਸਥਾ ਬਣਾ ਲੈਂਦੇ, ਆਪਣਾ ਝੰਡਾ ਚੁੱਕ ਲੈਂਦੇ ਨੇ, ਔਰ ਜਿਹੜਾ ਮੇਨ ਇੱਕ ਆਪਣਾ ਏਜੰਡਾ ਹੈ ਉਹ ਸਨਾਤਨ ਧਰਮ ਦਾ ਜਾਂ Hindu Dharm ਦਾ, ਉਹਦੇ ਤੋਂ ਕਿਤੇ ਨਾ ਕਿਤੇ ਜਿਹੜਾ ਉਹ ਸੱਜੇ ਖੱਬੇ ਹੋ ਜਾਂਦੇ ਨੇ। ਲੱਗਦਾ ਨਹੀਂ ਅੱਜ ਸਾਰਿਆਂ ਨੂੰ ਇੱਕੋ ਝੰਡੇ ਥੱਲੇ ਆਉਣ ਦੀ ਜ਼ਰੂਰਤ ਹੈ?
ਬਿਲਕੁਲ ਜੀ, ਤੁਸੀਂ ਬਿਲਕੁਲ ਸਹੀ ਗੱਲ ਕੀਤੀ ਆ ਔਰ ਅਸੀਂ ਵੀ ਇਹੀ ਅਪੀਲ ਕਰਦੇ ਹਾਂ ਲੋਕਾਂ ਨੂੰ ਵੀ ਇੱਕ ਝੰਡੇ ਥੱਲੇ ਆਓ ਔਰ ਜਿੰਨਾ ਵੀ ਸਾਡਾ ਇਕੱਠ ਹੋਏਗਾ ਓਨਾ ਹੀ ਅਸੀਂ ਤਰੱਕੀ ਵੀ ਜ਼ਿਆਦਾ ਕਰਾਂਗੇ।
ਜੀ। ਜੀ।
ਜਦੋਂ ਅਸੀਂ ਤਰੱਕੀ ਕਰਾਂਗੇ ਤੇ ਫਿਰ ਸਾਰੇ ਹੀ ਨਾਲ ਮਿਲ ਜੁਲ ਕੇ ਕਰ ਸਕਦੇ ਹਾਂ, ਕੋਈ ਇੱਕ ਬੰਦੇ ਦਾ ਕੰਮ ਨਹੀਂ ਹੈਗਾ ਇਹਦੇ ਵਿੱਚ।
ਜੀ।
ਅਸੀਂ ਇਹੋ ਸਾਰਿਆਂ ਨੂੰ ਕਹਿੰਦੇ ਹਾਂ ਵੀ ਐਵੇਂ ਇੱਧਰ ਉੱਧਰ ਫਿਰਨ ਦੇ ਨਾਲੋਂ ਇੱਕ ਜਗ੍ਹਾ ਇਕੱਠੇ ਹੋ ਕੇ ਇੱਕ ਝੰਡੇ ਦੇ ਥੱਲੇ ਅਸੀਂ ਇਹ ਜਿਹੜਾ ਕੰਮ ਨੂੰ ਚਲਾਈਏ।
ਪਵਨ ਜੀ, ਦਰਸ਼ਕਾਂ ਨੂੰ ਇਹ ਜ਼ਰੂਰ ਦੱਸੋ ਕਿ ਤੁਹਾਡੇ ਇਸ ਸੰਸਥਾਨ ਦੇ ਵੱਲੋਂ, ਤੁਹਾਡੇ ਇਸ ਜਿਹੜੀ ਤੁਹਾਡੀ ਮਹਾਵੀਰ ਦਲ ਹੈ, ਇਹਦੇ ਵੱਲੋਂ ਕਿਹੜੇ-ਕਿਹੜੇ ਉਪਰਾਲੇ ਕੀਤੇ ਜਾ ਰਹੇ ਨੇ, ਕਿਹੜੇ-ਕਿਹੜੀਆਂ ਸੇਵਾਵਾਂ ਜਿਹੜੀਆਂ ਸਮਾਜ ਨੂੰ ਦਿੱਤੀਆਂ ਜਾ ਰਹੀਆਂ?
ਦੇਖੋ ਜੀ, ਸਮਾਜ ਦੇ ਵਿੱਚ ਸਾਡੀ ਸਭ ਤੋਂ ਵੱਡੀ ਤੇ ਇਹੋ ਹੀ ਸੇਵਾ ਹੈਗੀ ਆ ਕਿ ਅਸੀਂ ਲੋਕਾਂ ਦੀ ਸੇਵਾ ਕਰਦੇ ਹਾਂ, ਲੋਕ ਸੇਵਾ।
ਜੀ।
ਔਰ ਲੋਕ ਸੇਵਾ ਦੇ ਨਾਲ ਹੀ ਅਸੀਂ ਜੁੜੇ ਹੋਏ ਆ। ਜਿੱਥੇ ਵੀ ਕਿਸੇ ਨੂੰ ਕੋਈ ਦਿੱਕਤ ਆਉਂਦੀ ਆ, ਕੋਈ ਔਕੜ ਆਉਂਦੀ ਆ, ਕੋਈ ਦੁੱਖ ਸੁੱਖ ਆ ਕੋਈ ਕਿਸੇ ਨੂੰ, ਉਹਦੇ ਵਿੱਚ ਅਸੀਂ ਹਰ ਇੱਕ ਦੇ ਨਾਲ ਆ ਔਰ ਅਸੀਂ ਇਹ ਲੋਕਾਂ ਦੇ ਨਾਲ ਹੀ ਜੁੜੇ ਹੋਏ ਹਾਂ।
ਜੀ।
ਲੋਕ ਸੇਵਾ ਵਾਸਤੇ ਇਹ ਸੰਸਥਾ ਨੂੰ ਬਣਾਇਆ ਗਿਆ ਸੀ।
ਜੀ। ਪਵਨ ਜੀ, ਆਖਰੀ ਮੇਰਾ ਸਵਾਲ ਹੈ, ਨੌਜਵਾਨ ਪੀੜ੍ਹੀ, ਚਾਹੇ ਉਹ ਸਾਡੇ ਬੱਚੇ ਨੇ, ਚਾਹੇ ਉਹ ਸਾਡੀਆਂ ਬੱਚੀਆਂ ਨੇ, ਮਾਡਰਨ ਜ਼ਮਾਨਾ ਹੈ, ਫੇਸਬੁੱਕ, ਇੰਸਟਾਗ੍ਰਾਮ, ਯੂਟਿਊਬ ਦਾ ਜ਼ਮਾਨਾ ਹੈ, ਤਾਂ ਉਹਨਾਂ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਉਹ ਬੱਚੇ ਜਿਹੜੇ ਅੱਜ ਆਪਣੀ ਸੰਸਕ੍ਰਿਤੀ ਤੋਂ ਦੂਰ ਜਾ ਰਹੇ ਨੇ, ਅੱਜ ਉਹ ਜਿਹੜੇ ਬੱਚੇ ਮਾਡਰਨ ਜਿਹੜਾ ਪੱਛਮੀ ਦੇਸ਼ਾਂ ਵੱਲ ਜਿਹੜਾ ਰੁਖ ਕਰ ਰਹੇ ਨੇ, ਪੱਛਮੀ ਸਭਿਅਤਾ ਨੂੰ ਅਪਣਾ ਰਹੇ ਨੇ, ਉਹਨਾਂ ਨੂੰ ਤੁਸੀਂ ਇਸ ਟਾਕ ਸ਼ੋਅ ਦੇ ਮਾਧਿਅਮ ਨਾਲ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਤੇ ਇਹੋ ਹੀ ਸੰਦੇਸ਼ ਦੇਣਾ ਚਾਹਾਂਗਾ ਕਿ ਧਰਮ ਦੇ ਨਾਲ ਜੁੜੋ।
ਜੀ।
ਧਰਮ ਨਹੀਂ ਕਿਸੇ ਨੂੰ ਮਾੜਾ ਸਿਖਾਉਂਦਾ। ਸਾਡੇ ਵਿੱਚ ਕੁਝ ਐਸੇ ਵਿਚਾਰਾਂ ਦੇ ਬੰਦੇ ਆ ਜਾਂਦੇ ਨੇ ਜਿਹੜੇ ਕਿ ਸਾਨੂੰ ਗਲਤ ਸਿੱਖਿਆ ਦੇਣ ਦੀ ਕੋਸ਼ਿਸ਼ ਕਰਦੇ ਨੇ।
ਜੀ।
ਬਾਕੀ ਕੋਈ ਵੀ ਧਰਮ ਕਿਸੇ ਨੂੰ ਮਾੜਾ ਨਹੀਂ ਜੇ ਸਿਖਾਉਂਦਾ।
ਜੀ।
ਧਰਮ ਦੇ ਨਾਲ ਜੁੜਨ ਦੇ ਨਾਲ ਇਹ ਵਿਕਾਰਾਂ ਤੋਂ ਹਮੇਸ਼ਾ ਹੀ ਬੱਚੇ ਦੂਰ ਰਹਿ ਸਕਦੇ ਨੇ।
ਜੀ।
ਅਸੀਂ ਤੇ ਇਹੋ ਹੀ ਸੰਦੇਸ਼ ਲੋਕਾਂ ਨੂੰ ਦਿੰਦੇ ਆ ਕਿ ਧਰਮ ਦੇ ਨਾਲ ਜੁੜੋ, ਆਓ ਆਓ ਤੇ ਸਾਡੇ ਨਾਲ ਜੁੜੋ ਤਾਂ ਕਿ ਅਸੀਂ ਇਹਨਾਂ ਗੱਲਾਂ ਤੋਂ ਉਹਨਾਂ ਦੇ ਦਿਮਾਗ ਦੇ ਵਿੱਚੋਂ ਗਲਤ ਚੀਜ਼ਾਂ ਨੂੰ ਕੱਢ ਸਕੀਏ।
ਜੀ। ਸੋ ਇਹ ਸਨ pawan kumar ਜੀ, ਜਿਨ੍ਹਾਂ ਨੇ ਗੱਲ ਕੀਤੀ ਕਿ ਸਨਾਤਨ ਧਰਮ ਜਿਹੜਾ ਉਹ ਵਿਸ਼ਵ ਦਾ ਇੱਕ ਅਜਿਹਾ ਧਰਮ ਹੈ ਕਿ ਜਿਹੜਾ ਏਕਤਾ ਔਰ ਅਖੰਡਤਾ ਦੀ ਗੱਲ ਕਰਦਾ ਹੈ। ਸੋ ਤੁਸੀਂ ਦੇਖ ਰਹੇ ਹੋ Sahota Talk Show। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਤਾਂ ਜੋ ਦੁਨੀਆ ਦੇ ਵਿੱਚ ਵਸਦੇ ਸਨਾਤਨੀ ਇਸ ਵੀਡੀਓ ਦੇ ਰਾਹੀਂ ਇੱਕ ਨਵੀਂ ਸਿੱਖਿਆ ਤੇ ਨਵੀਂ ਕ੍ਰਾਂਤੀ ਲੈ ਕੇ ਆ ਸਕਣ। ਧੰਨਵਾਦ।
ਤਾਂ।